ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ। Mehak Dairy Farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਇੱਕ ਵੈੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਹੈ। ਆਪਾਂ ਪਹੁੰਚੇ ਵੀਰ ਦਿਲਬਾਗ ਸਿੰਘ ਹੁਣਾਂ ਕੋਲ ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਵਧੀਆ ਜੀ ਵਧੀਆ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਦਿਲਬਾਗ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਜੀ।
ਅੱਛਾ ਜੀ, ਫੋਨ ਨੰਬਰ?
ਫੋਨ ਨੰਬਰ ਆਪਣਾ ਨੱਬੇ ਚਾਰ ਪੰਦਰਾਂ ਇਕਤਾਲੀ ਨੌ ਸੱਠ।
ਠੀਕ ਹੈ ਜੀ। ਤੇ ਅੱਜ ਵੀਰ ਜੀ ਇੱਕ ਵੈੜ ਫਿਰ?
ਹਾਂਜੀ।
ਤੇ ਚੰਗੀ ਬਰੀਡ ਦੀ ਹੈ ਨਾ ਵੀਰ ਜੀ ਹੈਗੀ ਜੀ?
ਚੰਗੀ ਬਰੀਡ ਦੀ ਵੱਛੀ ਐਰਸ਼ਾਇਰ ਦੀ।
ਠੀਕ ਹੈ। ਲਓ ਜੀ, ਵੀਰ ਹੁਣ ਕਹਿੰਦੇ ਜਰਸੀ ਐ ਸ਼ਹਿਰ ਜਿਹੜੀ ਬਰੀਡ ਦੀ ਵੈੜ ਲੈ ਕੇ ਆ ਗਏ ਆ।
ਹਾਂ, ਜਰਸੀ ਐਰਸ਼ਾਇਰ।
ਤੇ ਵੀਰ ਜੀ ਕਿ ਪਹਿਲਾ ਸੂਆ ਵੀਰ ਜੀ?
ਠੰਡੀ ਧੀਰੀ, ਪਹਿ- ਪਹਿਲਾ ਸੂਆ ਜੀ। ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ।
ਠੀਕ ਹੈ। ਲਓ ਜੀ, ਪਹਿਲਾ ਸੂਆ ਤੇ ਚਾਰ ਦੰਦ ਮੂੰਹ ਵੀਰ ਹੁਣ ਕਹਿੰਦੇ ਆ। ਤੇ ਖੋਲ ਕੇ ਵੀਰ ਜੀ ਵਿਖਾ ਦਈਏ ਫਿਰ।
ਮਗਰ ਵੀ ਵੱਛੀ ਆ ਗਈ।
ਠੀਕ ਹੈ। ਲਓ ਜੀ, ਮਗਰ ਵੀ ਐ ਸ਼ਹਿਰ ਜਿਹੜੀ ਹੈ ਜਰਸੀ ਕ੍ਰੋਸ ਵੱਛੀ ਹੈਗੀ ਆ। ਬਾਕੀ ਆਪ ਵੀ ਹਜੇ ਪਲੂਣ ਵੱਛੀ ਹਿਸਾਬ ਨਾਲ ਚਾਰ ਦੰਦ ਮੂੰਹ ਵੱਛੀ ਸੂਈ ਹੈ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਥੱਲੇ ਪੰਡਾਂ ਹੀ ਪਾਈਆਂ। ਤੇ ਇਸ ਟਾਈਮ ਵੀਰ ਜੀ ਬੋਲਾ ਕਿੰਨਾ ਹੋਊਗਾ ਇਹਦੇ ਥੱਲੇ?
ਬੋਲਾ ਥੋੜੇ ਵਿੱਚ ਪੰਦਰਾਂ ਕਿਲੋ ਬੋਲਾ ਹੈ।
ਠੀਕ ਹੈ। ਲਓ ਜੀ, ਪੰਦਰਾਂ ਕਿਲੋ ਇਸ ਟਾਈਮ ਤਿਆਰ ਜਿਹੜਾ ਬੋਲਾ ਆ।
ਤਿਆਰ ਆ। ਝੇਟੀ ਦੇ ਵੱਛੀ ਨੇ ਪੰਦਰਾਂ ਕਿਲੋ ਬੋਲਾ ਭਰਿਆ।
ਠੀਕ ਹੈ ਜੀ। ਤੇ ਬਾਕੀ ਦੁੱਧ ਵੀਰ ਜੀ ਕਿੰਨਾ ਕਰ ਜੂਗੀ?
ਦੁੱਧ ਵਿੱਚ ਜੀ ਵੀਹ ਤੋਂ ਪਲੱਸ ਹੀ ਜਾਊ, ਜਿਹੜੇ ਹਿਸਾਬ ਨਾਲ ਬੋਲਾ ਤੇ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਨਹੀਂ, ਬਰੀਡ ਦੇ ਵਿੱਚ ਹੀ ਹੈਗੀ, ਚਲੋ ਵੀ ਜਾਊਗੀ। ਲਓ ਜੀ, ਵੀਰ ਕਹਿੰਦੇ ਵੀ ਵੀਹ ਤੋਂ ਪਲੱਸ ਜਿਹੜੀ ਚੱਲੂਗੀ। ਤੇ ਚੈੱਕ ਕਰ ਸਕਦੇ ਤੁਸੀਂ ਹਵਾਨਾ ਲਾਗੇ ਤੋਂ ਵੀ ਪੰਡਾਂ ਪਾਈਆਂ ਕਰਮਾਂ ਵਾਲੀ ਨੇ। ਤੇ ਇਹ ਬਰੀਡ ਦਾ ਜਿਹੜਾ ਦੁੱਧ ਵੀ ਸੰਘਣਾ ਜਿਹੜਾ ਹੁੰਦਾ ਆ। ਬਾਕੀ ਚੈੱਕ ਕਰਾਉਂਦੇ ਤੁਹਾਨੂੰ ਲਾਗੇ ਤੋਂ ਥਣਾਂ ਸਾਈਜ਼ ਗਿਆ ਵੀ ਗੇਠ ਗੇਠ ਤੇ ਥਣ ਲੱਗਿਆ ਪਿਆ। ਚਾਰ ਥਣ ਚਾਰੇ ਪੀੜੀਆਂ ਦੇ ਪਾਵੇ ਵਾਂਗੂ ਵੱਖੋ ਵੱਖ ਲੱਗੇ ਪਏ ਆ ਜੀ। ਤੇ ਵੀਰ ਜੀ ਆਪਾਂ ਰੇਟ ਦੀ ਗੱਲ ਕਰੀਏ ਤੇ?
ਰੇਟ ਵੀ ਜੀ ਫੋਨ ਤੇ ਕਰ ਲਾਂਗੇ।
ਅੱਛਾ ਜੀ, ਜਾਇਜ਼ ਹੀ ਕਰਾਂਗੇ ਵੀਰ ਜੀ ਆਪਾਂ?
ਹਾਂਜੀ, ਜਾਇਜ਼ ਹੀ ਕਰਾਂਗੇ।
ਠੀਕ ਹੈ ਜੀ। ਤੇ ਐਰ ਕੀ ਪਹੁੰਚ ਵਾਲਾ ਆਫਰ ਫਿਰ ਜੀ ਫੇਰ ਨਾਲ ਲਾਉਣੀ ਆ?
ਹਾਂ, ਪਹੁੰਚ ਕਰ ਦਾਂਗੇ। ਕਰਦਾ ਕਰਦਾ ਪਹੁੰਚ ਕਰ ਦਾਂਗੇ ਫ੍ਰੀ।
ਠੀਕ ਹੈ ਜੀ। ਲਓ ਜੀ ਵੀਰ ਹੋਣੀ, ਲਓ ਜੀ ਚੈੱਕ ਕਰ ਸਕਦੇ ਹੋ ਤੁਸੀਂ ਇਹਦੀ ਵੱਛੀ ਮਗਰ ਵੀ ਜਿਹੜੀ ਕੀ ਹੈ ਤਾਜ਼ੀ ਵੱਛੀ ਹੈ।
ਆ ਜੇ ਵੱਛੀ ਮਗਰ।
ਇਹਨਾਂ ਵਿੱਚ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੋਇਆ ਜੀ।
ਠੀਕ ਜੀ, ਤੀਜਾ ਦਿਨ ਹੋਇਆ ਸੂਈ ਨੂੰ।
ਹਾਂਜੀ।
ਤੇ ਆਪ ਵੀ ਜਿਹੜੀ ਵੱਛੀ ਹੈ ਬਹੁਤ ਖੂਬਸੂਰਤ ਹੈ। ਵੀ ਜਿਹੜਾ ਵੀਰ ਭਰਾ ਖੜੂਗਾ ਯਾਦ ਹੀ ਕਰੂਗਾ, ਦੁੱਧ ਦਾ ਡਰਮ ਹੀ ਜਿਹਦੇ ਘਰੇ ਜਾਊਗੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੇ ਰੇਟ ਵੀ ਵੀਰ ਕਹਿੰਦਾ ਜਿਹੜਾ ਬਿਲਕੁਲ ਜਾਇਜ਼ ਕਰਾਂਗੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ ਸਾਰਾ ਪਸ਼ੂ ਪਾਲਕ ਭਰਾਵਾਂ ਦਾ।